ਅਮਰੀਕਾ ਦੀ immigration ਦੇ ਖੇਤਰ ਦੇ ਵਿੱਚ ਇੱਕ ਵੱਡੀ ਖਬਰ, ਛੇ ਸੌ ਜੈਗ ਅਟਾਰਨੀਜ਼ ਨੂੰ immigration ਜੱਜ ਦੇ ਤੌਰ ਤੇ ਬੁਲਾਇਆ ਜਾ ਰਿਹਾ ਹੈ। ਸੋ ਜੈਗ, ਜੱਜ ਐਡਵੋਕੇਟ ਜਨਰਲ, ਜਿਹੜੇ ਜੱਜ ਐਡਵੋਕੇਟ ਜਨਰਲ ਹੈ, ਇਹ ਮਿਲਟਰੀ ਦੇ ਵਕੀਲ ਹੁੰਦੇ ਨੇ। ਮਿਲਟਰੀ ਦੇ ਵਿੱਚ ਇਹ ਆਰਮਡ ਫੋਰਸਿਸ ਹੈ ਜਿਹੜੀਆਂ, ਉਹਨਾਂ ਨੂੰ ਸਲਾਹ ਦਿੰਦੇ ਨੇ, ਉਹਨਾਂ ਦੇ ਸਲਾਹਕਾਰ ਹੁੰਦੇ ਨੇ। ਕਿਸੇ ਦੋਸ਼ੀ ਦੇ ਉੱਤੇ ਮੁਕੱਦਮਾ ਚਲਾਉਣਾ, ਕਿਸੇ ਦੋਸ਼ੀ ਨੂੰ ਮੁਕੱਦਮੇ ਤੋਂ ਬਚਾਉਣਾ ਜਾਂ ਫਿਰ ਕੋਰਟ ਮਾਰਸ਼ਲ ਕਰਨੇ, ਜਿਹੜੀ ਅਮਰੀਕਾ ਦੀਆਂ ਸਾਰੀਆਂ ਫੋਰਸਿਸ ਹੈ ਉਹਨਾਂ ਦੇ ਇਹ ਜੱਜ ਐਡਵੋਕੇਟ ਜਨਰਲ ਨੇ, ਜਿਹੜੇ ਜੈਗ ਨੇ, ਇਹ ਵਕੀਲ ਨੇ, ਉਹਨਾਂ ਨੂੰ immigration ਦੇ ਜੱਜ ਦੇ ਤੌਰ ਤੇ ਹੁਣ ਛੇ ਸੌ ਨੂੰ ਅਪੁਆਇੰਟ ਕੀਤਾ ਜਾ ਰਿਹਾ। ਇਹ ਗੱਲ ਦੱਸੀ ਹੈ ਜੀ ਪੈਂਟਾਗਨ ਨੇ। ਪੈਂਟਾਗਨ ਨੇ ਦੱਸਿਆ ਕਿ immigration ਦੇ ਵਿੱਚ ਬੈਕਲੌਗ ਬਹੁਤ ਜ਼ਿਆਦਾ ਹੈ, ਸੋ ਇਸ ਕਰਕੇ ਸਾਨੂੰ ਮਦਦ ਮੰਗਣੀ ਪੈ ਰਹੀ ਹੈ ਜੀ ਮਿਲਟਰੀ ਤੋਂ। ਉਹ ਕਹਿੰਦੇ ਤਿੰਨ ਪੁਆਇੰਟ ਪੰਜ ਮਿਲੀਅਨ ਕੇਸਿਸ ਨੇ ਜਿਹੜੀਆਂ immigration ਦੇ ਵਿੱਚ ਪੈਂਡਿੰਗ ਨੇ, ਜਿਹੜੇ ਕਿ ਨਿਕਲ ਨਹੀਂ ਰਹੇ ਹੈਗੇ। ਸੋ ਇਸ ਕਰਕੇ ਛੇ ਸੌ ਜੈਗ ਅਟਰਨੀ ਨੇ ਜਿਹੜੇ immigration ਜੱਜਸ ਦੇ ਤੌਰ ਤੇ ਹੁਣ ਇਹ ਕੰਮ ਕਰਨਗੇ ਕੰਮ ਕਰਨਗੇ ਛੇ ਮਹੀਨੇ ਦੇ ਵਾਸਤੇ। ਉਸ ਤੋਂ ਬਾਅਦ ਉਹਨਾਂ ਦੀ ਟ੍ਰੇਨਿੰਗ ਦੀ ਗੱਲਬਾਤ ਕੀਤੀ ਗਈ ਜੀ। ਉਹਨਾਂ ਦੀ ਟ੍ਰੇਨਿੰਗ immigration ਲਾਅ ਦੇ ਉੱਪਰ ਸਿਰਫ ਦੋ ਹਫ਼ਤਿਆਂ ਦੀ ਹੋਈ ਹੈ। ਸੋ ਦੋ ਹਫ਼ਤਿਆਂ ਦੀ ਉਹਨਾਂ ਨੂੰ immigration ਦੀ ਟ੍ਰੇਨਿੰਗ ਦਿੱਤੀ ਜਾਏਗੀ। ਉਸ ਤੋਂ ਬਾਅਦ immigration ਜੱਜ ਦੇ ਤੌਰ ਤੇ ਉਹ ਕੰਮ ਕਰਨਗੇ ਤੇ ਫਿਰ ਜਿਹੜੇ ਕੇਸਿਸ ਰਹਿੰਦੇ ਨੇਗੇ, ਜਿਹੜੇ ਕੇਸਿਸ ਪੈਂਡਿੰਗ ਨੇ, ਉਹਨਾਂ ਦਾ ਉਹ ਫੈਸਲਾ ਕਰਨਗੇ। ਛੇ ਸੌ ਜੈਗ ਜਿਹੜੇ ਨੇ ਉਹ ਹੁਣ immigration ਜੱਜ ਦੇ ਤੌਰ ਤੇ ਆਪਣੇ ਫੈਸਲੇ ਸੁਣਾਉਣਗੇ। ਔਰ ਇਹਦੇ ਨਾਲ ਨਾ ਸਿਚੁਏਸ਼ਨ ਬੜੀ ਕੰਪਲੈਕਸ ਹੈ। ਬਹੁਤ ਸਾਰੇ ਲੋਕਾਂ ਦਾ ਕਹਿਣਾ ਹੈ ਕਿ ਜਿਹੜੇ ਇੱਕ ਮਿਲਟਰੀ ਪਰਸਨਲ ਹੈ, ਉਹ ਮਿਲਟਰੀ ਦੇ ਤੌਰ ਤੇ ਹੀ ਸੋਚਦੇ ਨੇ, ਉਸੇ ਤਰੀਕੇ ਉਹਨਾਂ ਨੇ ਲੰਬੇ ਸਮੇਂ ਲਈ ਕੰਮ ਕੀਤਾ ਹੁੰਦਾ ਹੈ ਆਪਣੇ ਦੇਸ਼ ਦੇ ਲਈ। ਉਹਨਾਂ ਨੂੰ ਹੁਣ immigration ਦੇ ਕੋਰਟਸ ਦੇ ਵਿੱਚ ਐਜ਼ ਅ ਜੱਜ ਬਿਠਾ ਦੇਣਾ, ਇਹਦੇ ਨਾਲ ਖਲਾਰਾ ਬੜਾ ਪੈ ਜਾਏਗਾ। ਬਹੁਤ ਸਾਰੇ immigration ਹੋਰ ਅਟਰਨੀਜ਼ ਨੇ ਗੱਲ ਕੀਤੀ ਹੈ, ਕਹਿੰਦੇ ਤੁਸੀਂ ਤਾਂ ਇਹ ਸੋਚ ਰਹੇ ਹੋ ਵੀ ਜੇ ਕੋਈ ਹਿਪ ਕਰ ਹਿਪ ਸਰਜਨ ਹੈ, ਹਿਪ ਰਿਪਲੇਸਮੈਂਟ ਸਰਜਨ ਹੈ, ਉਹਨੂੰ ਤੁਸੀਂ ਅਹ, ਜਿਹੜਾ ਹਾਰਟ ਦੇ ਆਪਰੇਸ਼ਨ ਦੇ ਉੱਪਰ ਬੁਲਾ ਲਿਆ। Immigration ਬਾਰੇ ਜੈਗ ਅਟਰਨੀਜ਼ ਨੂੰ ਕੁਝ ਨਹੀਂ ਪਤਾ, ਲੇਕਿਨ ਉਹਨਾਂ ਨੂੰ immigration ਦੇ ਜੱਜ ਦੇ ਤੌਰ ਤੇ ਅਪਾਇੰਟ ਕੀਤਾ ਜਾ ਰਿਹਾ ਹੈ, ਤਾਂ ਉਹ ਕੇਸਿਸ ਨੂੰ ਦੇਖਣਗੇ ਕਿਵੇਂ? ਉਹਨਾਂ ਦੇ ਸੋਚਣ ਦਾ ਨਜ਼ਰੀਆ ਕੀ ਹੋਏਗਾ? ਉਹ ਕਿਸ ਤਰੀਕੇ ਦੇ ਨਾਲ ਇਹਨਾਂ ਸਾਰੀਆਂ ਚੀਜ਼ਾਂ ਨੂੰ ਡੀਲ ਕਰਨਗੇ? ਆਉਣ ਵਾਲਾ ਸਮਾਂ ਦੱਸੇਗਾ ਜੀ। ਪਰ ਹਾਲ ਦੀ ਘੜੀ ਪੈਂਟਾਗਨ ਨੇ ਤਾਂ ਇਹ ਜ਼ਰੂਰ ਕਿਹਾ ਹੈਗਾ ਕਿ ਅਸੀਂ ਜੈਗ ਅਟਰਨੀਜ਼ ਬੁਲਾ ਰਹੇ ਹਾਂ, ਤੇ ਉਸ ਦੇ ਨਾਲ ਡਿਪਾਰਟਮੈਂਟ ਆਫ ਡਿਫੈਂਸ ਨੇ ਵੀ ਇਸ ਗੱਲ ਨੂੰ ਮੰਨ ਲਿਆ। ਉਹ ਕਹਿੰਦੇ ਜੀ ਅਸੀਂ ਆਪਣੇ ਵੱਲੋਂ ਜੈਗ ਅਟਰਨੀਜ਼ ਭੇਜ ਦਿੰਨੇ ਆ। ਹੁਣ ਉਹ ਕਹਿੰਦੇ ਜਿੰਨੇ ਹੁਣ ਇਸ ਵੇਲੇ ਟੋਟਲ ਨੰਬਰ ਆਫ immigration ਜੱਜਸ ਇਸ ਵੇਲੇ ਹੈਗੇ ਨੇਗੇ ਡਿਪਾਰਟਮੈਂਟ ਆਫ ਜਸਟਿਸ ਦੇ ਵਿੱਚ, ਓਨੇ ਕੁ ਹੋਰ ਅਸੀਂ ਭੇਜ ਦਿਆਂਗੇ ਤਾਂ ਇਹ ਨੰਬਰ ਜਿਹੜੇ ਨੇ ਇਹ ਡਬਲ ਹੋ ਜਾਣੇ ਨੇ। ਬਟ ਇਹਦੇ ਵਿੱਚ ਇੱਕ ਕੁਐਸਚਨ ਇਹ ਹੈ ਕਿ ਪਿਛਲੇ ਸੱਤ ਮਹੀਨਿਆਂ ਦੇ ਵਿੱਚ ਮਿਸਟਰ ਟਰੰਪ ਦੀ ਐਡਮਿਨਿਸਟ੍ਰੇਸ਼ਨ ਨੇ ਤਕਰੀਬਨ ਸੌ immigration ਜੱਜ ਨੇ ਜਿਹੜੇ ਉਹਨਾਂ ਨੂੰ ਜਾਂ ਤਾਂ ਲੇ ਆਫ ਕਰਤਾ ਜਾਂ ਉਹਨਾਂ ਨੂੰ ਫਾਇਰ ਕੀਤਾ। ਇੱਕ ਸੌ immigration ਜੱਜ ਨੇ ਜਿਹੜੇ ਉਹ ਜਾਂ ਤਾਂ ਫਾਇਰ ਕਰਤੇ ਗਏ ਨੇ ਜਾਂ ਲੇ ਆਫ ਕਰਤੇ ਗਏ ਨੇ। ਜੇ ਜੱਜਸ ਦੀ ਜ਼ਰੂਰਤ ਇੰਨੀ ਜ਼ਿਆਦਾ ਸੀਗੀ ਤੇ ਉਹਨਾਂ ਨੂੰ ਭੇਜਣ ਦੀ ਕੀ ਜ਼ਰੂਰਤ ਸੀ? ਹੁਣ ਜਿਹੜੇ ਨਵੇਂ ਜੱਜਸ ਬੁਲਾਏ ਜਾ ਰਹੇ ਨੇ, ਹੋ ਸਕਦਾ ਹੈ ਕਿ ਉਹ ਪੋਲੀਟੀਕਲ ਅਸਰ ਲੈ ਕੇ ਆ ਰਹੇ ਹੋਣ, ਕਿਉਂਕਿ ਉਹ ਦੇਸ਼ ਦੇ ਫੌਜੀ ਨੇ ਔਰ ਉਹਨਾਂ ਦੇ ਫੈਸਲੇ ਹੋ ਸਕਦਾ ਉਹਦੇ ਵਿੱਚ ਪੋਲੀਟੀਕਲ ਅਸਰ ਜ਼ਿਆਦਾ ਹੋਵੇ। ਹੋ ਸਕਦਾ ਮਿਸਟਰ ਡੋਨਲਡ ਟਰੰਪ ਦਾ ਜਿਹੜਾ ਮਾਸ ਡਿਪੋਰਟੇਸ਼ਨ ਦਾ ਏਜੰਡਾ ਹੈ, ਉਹਦੇ ਜਿਹੜੇ ਗੋਲ ਨੇ ਉਹਨਾਂ ਨੂੰ ਪੂਰਾ ਕਰਨ ਵਾਸਤੇ ਜੈਗਸ ਅਟਰਨੀ ਬੁਲਾਏ ਜਾ ਰਹੇ ਹੋਣ। ਹਲੇ ਆਉਣ ਵਾਲਾ ਸਮਾਂ ਦੱਸੇਗਾ ਜੀ ਕਿ ਅੱਗੇ ਬਣਦਾ ਕੀ ਹੈ, ਪਰ ਪੈਂਟਾਗਨ ਜਿਹੜੀ ਹੈ ਉਹਨਾਂ ਨੇ ਬੁਲਾਇਆ ਤੇ ਡਿਪਾਰਟਮੈਂਟ ਆਫ ਡਿਫੈਂਸ ਮੰਨ ਗਿਆ। ਹੁਣ ਦੇਖਦੇ ਹਾਂ ਕਿ ਸਰਕਾਰ ਕਦੋਂ ਤੱਕ ਇਹ ਸਾਰੇ ਜੈਗ ਅਟਰਨੀਜ਼ ਨੂੰ ਬੁਲਾਉਂਦੀ ਹੈ ਤੇ ਅੱਗੇ ਜਿਹੜੇ ਕੇਸਿਸ ਹੈ ਉਹਨਾਂ ਦੇ ਫੈਸਲੇ ਕਿਵੇਂ ਹੁੰਦੇ ਨੇ।